ਗੂਜਰੀ ਮਹੱਲਾ ਪਹਿਲਾ ਘਰ ਚੌਥਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਭਗਤ ਪ੍ਰੇਮ ਆਰਾਧਿਤੰ ਸਚ ਪਿਆਸ ਪਰਮ ਹਿਤੰ। ਬਿਲਲਾਪ ਬਿਲਲ ਬਿਨੰਤੀਆ ਸੁਖ ਪਾਏ ਚਿਤ ਹਿਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 505। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ, ਬਾਣੀ ਦਾ ਰੂਪ ਅਸ਼ਟਪਦੀ। ਸੋ ਆਪਣੀ ਅਸ਼ਟਪਦੀ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਭਗਤ ਪ੍ਰੇਮ ਆਰਾਧਿਤੰ ਸਚ ਪਿਆਸ ਪਰਮ ਹਿਤੰ। ਭਗਤ ਪ੍ਰੇਮ ਆਰਾਧਿਤੰ, ਅਰਥਾਤ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੇਮਾ ਭਗਤੀ ਦੇ ਸਹਿਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰਨੀ ਕਰਦੇ ਹਨ। ਸਚ ਪਿਆਸ ਪਰਮ ਹਿਤੰ, ਅਰਥਾਤ ਕਿ ਉਹਨਾਂ ਨੂੰ ਆਪਣੇ ਪਰਮ ਹਿੱਤੂ, ਅਰਥਾਤ ਕਿ ਪਰਮ ਪਿਆਰੇ ਉਸ ਪਰਮੇਸ਼ਰ ਜੀ ਦੇ ਨਾਮ ਦੀ ਸੱਚੀ ਪਿਆਸ ਲੱਗਦੀ, ਸੱਚੀ ਤੇਹ ਲੱਗਦੀ ਹੈ। ਕਹਿੰਦੇ, ਬਿਲਲਾਪ ਬਿਲਲ ਬਿਨੰਤੀਆ ਸੁਖ ਪਾਏ ਚਿਤ ਹਿਤੰ। ਬਿਲਲਾਪ ਬਿਲਲ ਬਿਨੰਤੀਆ, ਅਰਥਾਤ ਕਿ ਉਹ ਵਿਰਲਾਪ ਕਰ ਕਰਕੇ ਔਰ ਵਿਲਕ ਵਿਲਕ ਕੇ ਅਥਵਾ ਵਿਆਕੁਲ ਹੋ ਹੋ ਕੇ, ਤਰਲੋ ਮੱਛੀ ਹੋ ਹੋ ਕੇ ਆਪਣੇ ਪਿਆਰੇ ਦੇ ਚਰਨਾਂ ਦੇ ਵਿੱਚ ਬੇਨਤੀਆਂ ਅਰਥਾਤ ਜੋਦੜੀਆਂ ਕਰਨੀਆਂ ਕਰਦੇ ਨੇ, ਫਰਿਆਦਾਂ ਕਰਨੀਆਂ ਕਰਦੇ ਨੇ। ਅਤੇ ਮਹਾਰਾਜ ਕਹਿੰਦੇ, ਸੁਖ ਪਾਏ ਚਿਤ ਹਿਤੰ, ਅਰਥਾਤ ਕਿ ਇਸ ਤਰੀਕੇ ਦੇ ਨਾਲ ਉਹ ਚਿੱਤ ਦੀ ਭਾਵਨੀ ਔਰ ਹਿੱਤ ਪਿਆਰ ਦੇ ਸਦਕਾ ਸਦੀਵ ਸੁੱਖ ਨੂੰ ਮਾਣਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਾਰਣਾ, ਰਾਮ ਨਾਮ ਕਰ ਕਰਣੀ। ਰਹਾਉ। ਜਪ ਮਨ ਨਾਮ ਹਰ ਸਰਣੀ, ਅਰਥਾਤ ਕਿ ਐ ਮੇਰੇ ਮਨਾ, ਤੂੰ ਉਸ ਹਰੀ ਜੀ ਦੀ ਸ਼ਰਨ ਦੇ ਵਿੱਚ ਪੈ ਕੇ ਉਸ ਦੇ ਨਾਮ ਨੂੰ ਜਪਣਾ ਕਰ। ਔਰ ਇਹਦਾ ਲਾਭ ਕੀ ਹੋਵੇਗਾ? ਮਹਾਰਾਜ ਕਹਿੰਦੇ, ਸੰਸਾਰ ਸਾਗਰ ਤਾਰ ਤਾਰਣਾ, ਰਾਮ ਨਾਮ ਕਰ ਕਰਣੀ। ਰਹਾਉ। ਸੰਸਾਰ ਸਾਗਰ ਤਾਰ ਤਾਰਣ, ਅਰਥਾਤ ਕਿ ਉਹ ਤਾਰਨਹਾਰ ਪਰਮੇਸ਼ਰ ਜੀ ਤੈਨੂੰ ਇਸ ਸੰਸਾਰ ਰੂਪੀ ਸਾਗਰ ਤੋਂ, ਸਮੁੰਦਰ ਤੋਂ ਤਾਰ ਲਵੇਗਾ। ਕਿਵੇਂ? ਮਹਾਰਾਜ ਕਹਿੰਦੇ, ਰਾਮ ਨਾਮ ਕਰ ਕਰਣੀ, ਅਰਥਾਤ ਕਿ ਤੂੰ ਕੇਵਲ ਉਸ ਹਰੀ ਜੀ ਦੇ ਨਾਮ ਦੇ ਸਿਮਰਨ ਵਾਲੀ ਉੱਚੀ ਔਰ ਸੁੱਚੀ ਕਰਨੀ ਨੂੰ ਕਰਨਾ ਕਰ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਏ ਮਨ ਮਿਰਤ ਸੁਭ ਚਿੰਤੰ, ਗੁਰ ਸਬਦ ਹਰਿ ਰਮਣੰ। ਮਤਿ ਤਤੁ ਗਿਆਨੰ ਕਲਿਆਣ ਨਿਧਾਨੰ ਹਰਿ ਨਾਮ ਮਨ ਰਮਣੰ। ਏ ਮਨ ਮਿਰਤ ਸੁਭ ਚਿੰਤੰ, ਅਰਥਾਤ ਕਿ ਹੇ ਮੇਰੇ ਮਨ, ਮਿਰਤ ਅਰਥਾਤ ਮੁਰਦਿਆ, ਸੁਭ ਚਿੰਤੰ ਅਰਥਾਤ ਕਿ ਤੂੰ ਸ਼ੁਭ ਚਿੰਤਨ ਕਰਨਾ ਕਰ। ਕਾਹਦਾ? ਗੁਰ ਸਬਦ ਹਰਿ ਰਮਣੰ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਉਸ ਹਰੀ ਜੀ ਦੇ ਸਿਮਰਨ ਦਾ ਚਿੰਤਨ ਕਰਨਾ ਕਰ, ਮਹਾਰਾਜ ਕਹਿੰਦੇ। ਔਰ ਇਹਦੇ ਨਾਲ ਪ੍ਰਾਪਤੀ ਕੀ ਹੋਵੇਗੀ? ਕਹਿੰਦੇ, ਮਤਿ ਤਤੁ ਗਿਆਨੰ ਕਲਿਆਣ ਨਿਧਾਨੰ ਹਰਿ ਨਾਮ ਮਨ ਰਮਣੰ। ਮਤਿ ਤਤੁ ਗਿਆਨੰ, ਤੇਰੀ ਮੱਤ ਦੇ ਵਿੱਚ ਤਤ ਗਿਆਨ ਪ੍ਰਗਟ ਹੋਵੇਗਾ, ਅਸਲ ਗਿਆਨ ਉਜਾਗਰ ਹੋਵੇਗਾ। ਤੇ ਮਹਾਰਾਜ ਕਹਿੰਦੇ ਕਲਿਆਣ ਨਿਧਾਨੰ, ਅਰਥਾਤ ਕਿ ਸੁੱਖ ਆਨੰਦ ਦੇ ਖਜ਼ਾਨੇ ਖੁੱਲ੍ਹ ਜਾਣਗੇ, ਮੁਕਤੀਆਂ ਦੇ ਖਜ਼ਾਨੇ ਖੁੱਲ੍ਹ ਜਾਣਗੇ। ਕਿਵੇਂ? ਹਰਿ ਨਾਮ ਮਨ ਰਮਣੰ, ਅਰਥਾਤ ਕਿ ਉਸ ਹਰੀ ਜੀ ਦੇ ਨਾਮ ਦਾ ਮਨ ਦੇ ਵਿੱਚ ਰਮਣ, ਅਰਥਾਤ ਸਿਮਰਨ ਕਰਨੇ ਕਰਕੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਚਲ ਚਿਤ ਵਿਤ ਭ੍ਰਮਾ ਭ੍ਰਮੰ ਜਗ ਮੋਹ ਮਗਨ ਹਿਤੰ। ਥਿਰ ਨਾਮ ਭਗਤ ਦਿੜੰ ਮਤੀ ਗੁਰ ਵਾਕ ਸ਼ਬਦ ਰਤੰ। ਚਲ ਚਿਤ ਵਿਤ ਭਰਮਾ ਭ੍ਰਮੰ, ਅਰਥਾਤ ਕਿ ਚੰਚਲ ਚਿੱਤ ਜਿਹੜਾ ਨਾ, ਵਿੱਤ ਅਥਵਾ ਦੌਲਤ ਦੇ ਭਰਮ ਹੀ ਭਰਮ ਦੇ ਅੰਦਰ ਭੱਜਿਆ ਫਿਰਦਾ ਹੈ। ਅਤੇ ਮਹਾਰਾਜ ਕਹਿੰਦੇ, ਜਗ ਮੋਹ ਮਗਨ ਹਿਤੰ, ਅਰਥਾਤ ਕਿ ਜਗਤ ਦੇ ਮੋਹ ਦੇ ਵਿੱਚ ਐਨ ਮਗਨ ਹੋਇਆ, ਭਾਵ ਕਿ ਗਵਾਚਿਆ ਹੋਇਆ, ਇਸ ਨੂੰ ਹਿੱਤ ਪਿਆਰ ਕਰਦਾ ਹੈ। ਥਿਰ ਨਾਮ ਭਗਤ ਦਿੜੰ ਮਤੀ ਗੁਰ ਵਾਕ ਸ਼ਬਦ ਰਤੰ। ਥਿਰ ਨਾਮ ਭਗਤ ਦਿੜੰ ਮਤੀ, ਅਰਥਾਤ ਕਿ ਐ ਜੀਵ ਤੂੰ ਸਦਾ ਹੀ ਥਿਰ ਰਹਿਣ ਵਾਲੇ ਨਾਮ ਅਥਵਾ ਭਗਤੀ ਨੂੰ ਆਪਣੀ ਮੱਤ ਦੇ ਵਿੱਚ ਦ੍ਰਿੜ ਕਰਨਾ ਕਰ, ਪਰਪੱਕ ਕਰਨਾ ਕਰ। ਅਤੇ ਮਹਾਰਾਜ ਕਹਿੰਦੇ, ਗੁਰ ਵਾਕ ਸ਼ਬਦ ਰਤੰ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਬਚਨਾਂ ਦੇ ਦੁਆਰਾ, ਵਾਕਾਂ ਦੇ ਦੁਆਰਾ ਉਸ ਵਿਆਪਕ ਸ਼ਬਦ ਅਥਵਾ ਹਰੀ ਨੂੰ ਪਿਆਰ ਕਰਨਾ ਕਰ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਭਰਮਾਤਿ ਭਰਮ ਨਾ ਚੂਕਈ, ਜਗ ਜਨਮ ਬਿਆਧ ਖਪੰ। ਅਸਥਾਨ ਹਰਿ ਨਿਹਕੇਵਲੰ, ਸਤ ਮਤੀ ਨਾਮ ਤਪੰ। ਭਰਮਾਤਿ ਭਰਮ ਨਾ ਚੁੱਕਈ, ਅਰਥਾਤ ਕਿ ਸਾਰੀ ਧਰਤੀ ਜਾਂ ਫਿਰ ਜਗਤ ਦਾ ਭਰਮਣ ਕਰਨੇ ਦੇ ਨਾਲ ਵੀ ਅੰਦਰ ਦਾ ਭਰਮ ਮਹਾਰਾਜ ਕਹਿੰਦੇ ਚੁੱਕਿਆ ਨਹੀਂ ਜਾਂਦਾ। ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸ੍ਰੀ ਰਾਗ ਦੇ ਵਿੱਚ ਕਿਰਪਾ ਕਰਦੇ ਨੇ ਨਾ, ਕਹਿੰਦੇ ਪੰਖੀ ਹੋਏ ਕੇ ਜੇ ਭਵਾਂ ਸੈ ਅਸਮਾਨੀ ਜਾਓ, ਸਿੱਧਾਂ ਜੋਗੀਆਂ ਵਾਂਗੂ ਕਰਾਮਾਤੀ ਤਾਕਤਾਂ ਦਾ ਧਾਰਨੀ ਹੋ ਕੇ, ਪੰਛੀ ਹੋ ਕੇ ਮਹਾਰਾਜ ਕਹਿੰਦੇ ਭੌਂਦਾ ਫਿਰਾਂ ਅੰਬਰਾਂ ਦੇ ਵਿੱਚ, ਸੈਂਕੜੇ ਅਸਮਾਨ ਵੀ ਪਾਰ ਕਰ ਜਾਵਾਂ ਬੇਸ਼ੱਕ। ਕਹਿੰਦੇ ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆ ਨਾ ਖਾਉ। ਅਦ੍ਰਿਸ਼ਟ ਹੋ ਜਾਵਾਂ, ਕਿਸੇ ਨੂੰ ਦਿਸਾਂ ਵੀ ਨਾ, ਨਾ ਕੁਝ ਪੀਵਾਂ ਤੇ ਨਾ ਕੁਝ ਖਾਵਾਂ। ਮਹਾਰਾਜ ਕਹਿੰਦੇ ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਇਵੇਂ ਵੀ ਪਾਤਸ਼ਾਹ ਜੀ ਤੁਹਾਡਾ ਮੁੱਲ ਨਹੀਂ ਪਾਇਆ ਜਾ ਸਕਦਾ। ਕਿੱਡਾ ਕੁ ਆਖਾਂ ਤੁਹਾਡੇ ਨਾਮ ਨੂੰ, ਤੁਹਾਡੇ ਨਾਮ ਦੀ ਮਹਿਮਾ ਕਹੀ ਨਹੀਂ ਜਾ ਸਕਦੀ ਪਾਤਸ਼ਾਹ ਜੀ, ਬਹੁਤ ਵੱਡਾ ਤੁਹਾਡਾ ਨਾਮ। ਸੋ ਇੱਥੇ ਵੀ ਮਹਾਰਾਜ ਕਹਿੰਦੇ ਭਰਮਾਤਿ ਭਰਮ ਨਾ ਚੁਕਈ, ਧਰਤੀ ਜਾਂ ਫਿਰ ਜਗਤ ਦਾ ਭਰਮਣ ਕਰਨੇ ਦੇ ਨਾਲ ਵੀ ਅੰਦਰ ਦਾ ਭਰਮ ਚੁੱਕਿਆ ਨਹੀਂ ਜਾਂਦਾ ਭਾਈ। ਜਗ ਜਨਮ ਬਿਆਧ ਖਪੰ, ਸਗੋਂ ਮਹਾਰਾਜ ਕਹਿੰਦੇ ਸਾਰਾ ਜਗਤ ਜਨਮ ਕੇ ਨਾ ਵਿਆਧੀਆਂ ਦੇ ਵਿੱਚ ਹੀ ਖਪਦਾ ਰਹਿੰਦਾ, ਬਿਮਾਰੀਆਂ ਦੇ ਵਿੱਚ ਹੀ ਗਰਕਦਾ ਰਹਿੰਦਾ ਹੈ। ਕਹਿੰਦੇ ਅਸਥਾਨ ਹਰ ਨਿਹਕੇਵਲੰ ਸਤਮਤੀ ਨਾਮ ਤਪੰ। ਅਸਥਾਨ ਹਰ ਨਿਹਕੇਵਲੰ, ਅਰਥਾਤ ਕਿ ਕੇਵਲ ਇੱਕ ਹਰੀ ਜੀ ਦਾ ਸਥਾਨ ਹੀ ਨਿਹਕੇਵਲ ਅਰਥਾਤ ਸ਼ੁੱਧ ਹੈ, ਪਵਿੱਤਰ ਹੈ। ਅਤੇ ਮਹਾਰਾਜ ਕਹਿੰਦੇ ਸਤਮਤੀ ਨਾਮ ਤਪੰ, ਅਰਥਾਤ ਕਿ ਸੱਚੀ ਮੱਤ ਵਾਲੇ ਗੁਰਮੁਖ ਗੁਰੂ ਪਿਆਰੇ ਨਾਮ ਰੂਪੀ ਤਪ ਨੂੰ ਹੀ ਕਰਨਾ ਕਰਦੇ ਨੇ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਕਥਨ ਹੈ ਨਾ, ਕਹਿੰਦੇ ਸਤਿਗੁਰ ਕੀ ਸੇਵਾ ਇਹੋ ਤਪ ਪਰਵਾਣ। ਅਕਾਲ ਪੁਰਖ ਵਾਹਿਗੁਰੂ ਜੀ ਨੂੰ ਇਹੀ ਤਪ ਪ੍ਰਵਾਨ ਹੈ। ਕਿਹੜਾ? ਸਤਿਗੁਰੂ ਦੀ ਸੇਵਾ ਅਥਵਾ ਸਿਮਰਨ ਵਾਲਾ ਤਪ, ਧੂੰਏਂ ਤਪਾਉਣ ਵਾਲਾ ਤਪ ਨਹੀਂ ਮਹਾਰਾਜ ਨੂੰ ਪ੍ਰਵਾਨ। ਕਹਿੰਦੇ ਨਾਨਕ ਸੋ ਤਪਾ ਦਰਗਹਿ ਪਾਵੈ ਮਾਣ। ਔਰ ਅਜਿਹਾ ਤਪਾ ਹੀ ਦਰਗਾਹ 'ਚ ਮਾਣ ਪਾਉਂਦਾ ਜਿਹੜਾ ਸਤਿਗੁਰੂ ਦੀ ਸੇਵਾ ਵਾਲਾ ਤਪ ਕਰਦਾ ਹੈ। ਇੱਥੇ ਵੀ ਮਹਾਰਾਜ ਕਹਿੰਦੇ ਸਤਮਤੀ ਨਾਮ ਤਪੰ, ਸੱਚੀ ਮੱਤ ਵਾਲੇ ਗੁਰਮੁਖ ਗੁਰੂ ਪਿਆਰੇ ਨਾਮ ਰੂਪੀ ਤਪ ਨੂੰ ਹੀ ਕਰਨਾ ਕਰਦੇ ਨੇ ਭਾਈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਇਹੋ ਜਗ ਮੋਹ ਹੇਤ ਵਿਆਪਤੰ ਦੁਖ ਅਧਿਕ ਜਨਮ ਮਰਣੰ। ਭਜ ਸਰਣ ਸਤਿਗੁਰ ਊਬਰੈ ਹਰ ਨਾਮ ਰਿਦ ਰਮਣੰ। ਇਹੋ ਜਗ ਮੋਹ ਹੇਤ ਵਿਆਪਤੰ, ਅਰਥਾਤ ਕਿ ਸਾਰਾ ਜਗਤ ਸੰਸਾਰ ਦੇ ਮੋਹ ਦੇ ਵਿੱਚ ਗਲਤਾਨ ਹੈ, ਵਿਆਪਕ ਹੈ ਭਾਈ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਦੁਖ ਅਧਿਕ ਜਨਮ ਮਰਣੰ, ਅਰਥਾਤ ਕਿ ਜਨਮ ਮਰਨ ਦੇ ਭਾਰੀ ਦੁੱਖ ਦੇ ਵਿੱਚ ਫਸਿਆ ਰਹਿੰਦਾ। ਇਸੇ ਕਰਕੇ ਹੀ ਕਹਿੰਦੇ ਭਜ ਸਰਣ ਸਤਿਗੁਰ ਊਬਰੈ ਹਰ ਨਾਮ ਰਿਦ ਰਮਣੰ। ਭਜ ਸਰਣ ਸਤਿਗੁਰ ਊਬਰੈ, ਅਰਥਾਤ ਕਿ ਜਿਹੜੇ ਵੀ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਵੱਲ ਭੱਜ ਪਏ, ਉਹ ਮਹਾਰਾਜ ਕਹਿੰਦੇ ਬਚ ਗਏ। ਕਿਵੇਂ? ਕਹਿੰਦੇ ਹਰ ਨਾਮ ਰਿਦ ਰਮਣੰ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਹਿਰਦੇ ਦੇ ਵਿੱਚ ਰਮਣ ਅਰਥਾਤ ਸਿਮਰਨ ਕਰਕੇ। ਜਿਵੇਂ ਪ੍ਰਭਾਤੀ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਕਥਨ ਹੈ, ਕਹਿੰਦੇ ਗੁਪਤਾ ਨਾਮ ਵਰਤੈ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਹਿਆ। ਕਹਿੰਦੇ ਨਾਮ ਰਤਨ ਤਿਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਣਾਈ ਭੱਜ ਪਿਆ।
ਕਹਿੰਦੇ ਕਲਯੁਗ ਦੇ ਵਿੱਚ ਨਾਮ ਜਿਹੜਾ ਨਾ ਗੁਪਤ ਹੋ ਗਿਆ, ਹਰੀ ਘਟ ਘਟ ਦੇ ਵਿੱਚ ਭਰਪੂਰ ਹੋ ਗਿਆ ਔਰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਹੀ ਨਾਮ ਪ੍ਰਗਟ ਹੁੰਦਾ, ਜਿਹੜੇ ਗੁਰੂ ਦੀ ਸ਼ਰਨ ਵੱਲ ਭੱਜ ਪੈਂਦੇ ਨੇ, ਦੌੜ ਪੈਂਦੇ ਨੇ ਭਾਈ। ਸੋ ਇੱਥੇ ਮਹਾਰਾਜ ਕਹਿੰਦੇ, ਭਜ ਸਰਣ ਸਤਿਗੁਰ ਊਬਰੈ ਹਰ ਨਾਮ ਰਿਦ ਰਮਣੰ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 6ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ, ਗੁਰਮਤਿ ਨਿਹਚਲ ਮਨ ਮਨੰ ਸਹਿਜ ਵਿਚਾਰੰ। ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ। ਗੁਰਮਤਿ ਨਿਹਚਲ ਮਨ ਮਨ, ਅਰਥਾਤ ਕਿ ਨਿਹਚਲ ਅਥਵਾ ਅਡੋਲ ਗੁਰਮਤਿ ਨੂੰ ਆਪਣੇ ਮਨ ਦੇ ਵਿੱਚ ਮੰਨ ਕੇ ਅਥਵਾ ਧਾਰਨ ਕਰਕੇ, ਮਨੰ ਸਹਿਜ ਵਿਚਾਰੰ, ਅਰਥਾਤ ਕਿ ਮਨ ਦੇ ਵਿੱਚ ਸਹਿਜ ਅਥਵਾ ਅਡੋਲ ਅਵਸਥਾ ਦੀ ਵਿਚਾਰ ਆਉਂਦੀ ਹੈ। ਕਹਿੰਦਾ, ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ। ਸੋ ਮਨ ਨਿਰਮਲ ਜਿਤ ਸਾਚ ਅੰਤਰ, ਅਰਥਾਤ ਕਿ ਕੇਵਲ ਉਹੀ ਮਨ ਨਿਰਮਲ ਜਾਂ ਪਵਿੱਤਰ ਹੁੰਦਾ, ਮੈਲ ਤੋਂ ਰਹਿਤ ਹੁੰਦਾ ਹੈ, ਜਿਹਦੇ ਅੰਦਰ ਸੱਚ ਹੁੰਦਾ ਹੈ, ਜਿਤ ਸਾਚ ਅੰਤਰ। ਕਹਿੰਦੇ ਗਿਆਨ ਰਤਨ ਸਾਰੰਗ, ਅਰਥਾਤ ਕਿ ਕੇਵਲ ਗਿਆਨ ਰੂਪੀ ਰਤਨ ਹੀ ਸਾਰੇ ਜਗਤ ਦਾ ਸਾਰ ਤੱਤ ਹੈ, ਸ੍ਰੇਸ਼ਟ ਹੈ, ਉੱਤਮ ਹੈ ਭਾਈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 7ਵੇਂ ਪਦੇ ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਭੈ ਭਾਏ ਭਗਤ ਤਰ ਭਵਜਲ ਮਨਾ ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨਾ ਇਹੋ ਸਰੀਰ ਤਉ ਸਰਣੇ। ਭੈ ਭਾਏ ਭਗਤ ਤਰ ਭਵਜਲ ਮਨਾ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਭੈ ਔਰ ਪ੍ਰੇਮਾ ਭਗਤੀ ਦੇ ਸਦਕਾ ਇਸ ਭਵਜਲ ਅਥਵਾ ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਕਰ, ਗੁਰੂ ਦੇ ਭੈ 'ਚ ਰਹਿ ਕੇ ਤੇ ਗੁਰੂ ਦੇ ਪ੍ਰੇਮ 'ਚ ਰਹਿ ਕੇ। ਕਿਵੇਂ ਮਹਾਰਾਜ ਕਹਿੰਦੇ, ਚਿੱਤ ਲਾਏ ਹਰ ਚਰਣੀ, ਅਰਥਾਤ ਕਿ ਹਰੀ ਜੀ ਦੇ ਚਰਨਾਂ ਦੇ ਵਿੱਚ ਆਪਣਾ ਚਿੱਤ ਜੋੜ ਕੇ। ਕਹਿੰਦੇ, ਹਰ ਨਾਮ ਹਿਰਦੈ ਪਵਿੱਤਰ ਪਾਵਨਾ ਇਹੋ ਸਰੀਰ ਤਉ ਸਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ, ਅਰਥਾਤ ਕਿ ਜੇਕਰ ਤੂੰ ਉਸ ਹਰੀ ਜੀ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਵੇਂਗਾ ਤਾਂ ਕੇਵਲ ਤਾਂ ਹੀ ਪਵਿੱਤਰ ਔਰ ਪਾਵਨ ਹੋਵੇਂਗਾ। ਮਹਾਰਾਜ ਕਹਿੰਦੇ, ਇਹੋ ਸਰੀਰ ਤਉ ਸਰਣੀ, ਅਰਥਾਤ ਕਿ ਹੇ ਪਰਮੇਸ਼ਰ ਜੀ, ਸਾਡਾ ਇਹ ਸਰੀਰ ਤੁਹਾਡੀ ਸ਼ਰਨ ਦੇ ਵਿੱਚ ਹੈ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਹੈ। ਸੋ ਅੱਗੋਂ ਅੰਤਮ ਆਪਣੀ ਅਸ਼ਟਪਦੀ ਦੇ 8ਵੇਂ ਪਦੇ ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦਾ, ਲਬ ਲੋਭ ਲਹਿਰ ਨਿਵਾਰਣੰ ਹਰ ਨਾਮ ਰਾਸ ਮਨੰ। ਮਨ ਮਾਰ ਤੁਹੀ ਨਿਰੰਜਨ ਕਹੋ ਨਾਨਕਾ ਸਰਣੰ।
ਲਬ ਲੋਭ ਲਹਿਰ ਨਿਵਾਰਣੰ, ਅਰਥਾਤ ਕਿ ਹੇ ਜੀਵ, ਤੂੰ ਆਪਣੇ ਮਨ ਰੂਪੀ ਸਮੁੰਦਰ ਦੇ ਵਿੱਚੋਂ ਲੋਭ ਔਰ ਲਾਲਚ ਦੀਆਂ ਲਹਿਰਾਂ ਨੂੰ ਨਿਵਾਰਨਾ ਕਰ, ਸ਼ਾਂਤ ਕਰਨਾ ਕਰ। ਕਿਵੇਂ? ਮਹਾਰਾਜ ਕਹਿੰਦੇ, ਹਰ ਨਾਮ ਰਾਸ ਮਨੰ, ਅਰਥਾਤ ਕਿ ਉਸ ਹਰੀ ਜੀ ਦੀ ਨਾਮ ਰੂਪੀ ਰਾਸ ਪੂੰਜੀ ਨੂੰ ਆਪਣੇ ਮਨ ਦੇ ਵਿੱਚ ਇਕੱਤਰ ਕਰਕੇ, ਜੋੜ ਕੇ ਲੋਭ ਲਾਲਚ ਦੀਆਂ ਲਹਿਰਾਂ ਨੂੰ ਸ਼ਾਂਤ ਕਰਨਾ ਕਰ। ਕਹਿੰਦੇ, ਮਨ ਮਾਰ ਤੁਹੀ ਨਿਰੰਜਨਾ, ਕਹੋ ਨਾਨਕਾ ਸਰਣੰ। ਮਨ ਮਾਰ ਤੁਹੀ ਨਿਰੰਜਨਾ, ਅਰਥਾਤ ਕਿ ਮਾਇਆ ਤੋਂ ਰਹਿਤ ਨਿਰੰਜਨ ਪਰਮੇਸ਼ਰ ਜੀ, ਤੁਸੀਂ ਹੀ ਸਾਡੇ ਮਨ ਨੂੰ ਮਾਰਨਾ ਕਰੋ, ਭਾਵ ਕਿ ਇਸ ਦੇ ਬੁਰੇ ਪੱਖ ਨੂੰ ਮੇਟਣਾ ਕਰੋ। ਕਹੋ ਨਾਨਕਾ ਸਰਣੰ, ਅਰਥਾਤ ਕਿ ਕਹਿੰਦੇ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿ ਹੇ ਪ੍ਰਭੂ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਸੋ ਮਹਾਰਾਜ ਕਹਿੰਦੇ, ਲਬ ਲੋਭ ਲਹਿਰ ਨਿਵਾਰਣੰ, ਹਰ ਨਾਮ ਰਾਸ ਮਨੰ। ਮਨ ਮਾਰ ਤੁਹੀ ਨਿਰੰਜਨਾ, ਕਹੋ ਨਾਨਕਾ ਸਰਣੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।